ਬਠਿੰਡਾ ਜ਼ਿਲ੍ਹੇ ਦੇ ਪਿੰਡ ਲਹਿਰਾ ਮੁਹੱਬਤ ਤੋਂ ਜਸਵਿੰਦਰ ਸਿੰਘ ਸਨ ਆਫ ਗੁਰਜੰਟ ਸਿੰਘ 12 ਪਾਸ ਕਰਕੇ ਇੰਡੀਅਨ ਆਰਮੀ ਫੌਜ ਦੇ ਵਿੱਚ ਭਰਤੀ ਹੋਏ ਸਨ। ਫੌਜ 'ਚ ਨੌਕਰੀ ਕਰਨ ਤੋਂ ਬਾਅਦ ਅੱਜ ਜਸਵਿੰਦਰ ਸਿੰਘ ਬਠਿੰਡਾ ਰੇਲਵੇ ਸਟੇਸ਼ਨ ਤੇ ਟ੍ਰੇਨ ਦੇ ਰਾਹੀਂ ਜਦੋਂ ਪਹੁੰਚੇ ਤਾਂ ਪਰਿਵਾਰ ਉਹਨਾਂ ਨੂੰ ਲੈਣ ਦੇ ਲਈ ਪਹੁੰਚਿਆ। ਤਾਂ ਦੇਖ ਸਕਦੇ ਹੋ, ਸਾਰੇ ਫੈਮਿਲੀ ਮੈਂਬਰ ਉਹਨਾਂ ਦਾ ਸਵਾਗਤ ਕਰ ਰਹੇ ਨੇ ਤੇ ਪਰਿਵਾਰ ਵਿੱਚ ਅੱਜ ਖੁਸ਼ੀ ਦੀ ਲਹਿਰ ਆ ਗਈ। ਜਸਵਿੰਦਰ ਸਿੰਘ ਇਕੱਲਾ ਭਰਾ ਸੀ ਤੇ ਇੱਕ ਭੈਣ, ਤੇ ਅੱਜ ਜਸਵਿੰਦਰ ਸਿੰਘ ਸਬ ਸੂਬੇਦਾਰ ਦੀ ਰਿਟਾਇਰਮੈਂਟ ਤੋਂ ਬਾਅਦ ਪਿੰਡ ਵਾਪਸ ਆਪਣੀ ਫੈਮਿਲੀ ਵਿੱਚ ਪਰਤੇ ਹਨ। ਤਾਂ ਪਰਿਵਾਰਕ ਮੈਂਬਰ, ਰਿਸ਼ਤੇਦਾਰ, ਸਕੇ ਸੰਬੰਧੀ ਸਭ ਜਸਵਿੰਦਰ ਸਿੰਘ ਨੂੰ ਅੱਜ ਲੈਣ ਰੇਲਵੇ ਸਟੇਸ਼ਨ ਬਠਿੰਡਾ ਆਏ ਹੋਏ ਆ। ਦੋਸਤੋ, ਦੇਖ ਸਕਦੇ ਹੋ ਕਿ ਇੰਡੀਅਨ ਆਰਮੀ ਦੇ ਵਿੱਚ 25 ਸਾਲ ਨੌਕਰੀ ਕੀਤੀ ਆ ਜਸਵਿੰਦਰ ਸਿੰਘ ਜੀ ਨੇ, ਤਾਂ ਅੱਜ ਆਪਣੇ ਘਰ ਆ ਜੋ ਵਾਪਸ ਪਰਤੇ ਨੇਗੇ। ਤਾਂ ਇੰਡੀਅਨ ਆਰਮੀ ਦੇ ਵਿੱਚ 12 ਪੜ੍ਹ ਕੇ ਜਸਵਿੰਦਰ ਸਿੰਘ ਫੌਜ ਦੀ ਨੌਕਰੀ ਦੇ ਲਈ ਫੌਜ ਦੇ ਵਿੱਚ ਭਰਤੀ ਹੋਏ ਸਨ। ਤਾਂ ਦੇਖੋ, ਫੌਜੀ ਜੋ ਫੌਜ ਦੇ ਵਿੱਚ ਦੇਸ਼ ਦੀ ਰਾਖੀ ਕਰਦੇ ਨੇ, ਦਿਨ ਰਾਤ ਜੋ ਬਾਰਡਰਾਂ ਤੇ ਡਿਊਟੀਆਂ ਨਿਭਾਉਂਦੇ ਹਨ ਤੇ ਆਪਣੇ ਦੇਸ਼ ਨੂੰ ਸੁਰੱਖਿਅਤ ਰੱਖਣ ਦੇ ਲਈ। ਤਾਂ ਅੱਜ 25 ਸਾਲਾਂ ਬਾਅਦ ਜਸਵਿੰਦਰ ਸਿੰਘ ਸਬ ਸੂਬੇਦਾਰ ਦੀ ਰਿਟਾਇਰਮੈਂਟ ਤੋਂ ਬਾਅਦ ਆਪਣੀ ਫੈਮਿਲੀ ਵਿੱਚ ਵਾਪਸ ਪਰਤ ਰਹੇ ਹਨ ਤੇ ਜਸਵਿੰਦਰ ਸਿੰਘ ਦੇ ਚਾਚਾ ਦੇ ਲੜਕੇ, ਇਹਨਾਂ ਦੇ ਭਰਾ ਗੁਰਮੇਲ ਸਿੰਘ ਵੀ ਇੰਡੀਅਨ ਆਰਮੀ ਦੇ ਵਿੱਚ ਬਤੌਰ ਸੂਬੇਦਾਰ ਦੀ ਨੌਕਰੀ ਕਰ ਰਹੇ ਹਨ। ਤਾਂ ਤੁਸੀਂ ਦੇਖੋ ਦੋਸਤੋ, ਜਸਵਿੰਦਰ ਸਿੰਘ ਸਬ ਸੂਬੇਦਾਰ ਦੀ ਰਿਟਾਇਰਮੈਂਟ ਲੈਣ ਤੋਂ ਬਾਅਦ ਅੱਜ ਆਪਣੇ ਘਰ ਵਾਪਸ ਪਰਤੇ ਆ। ਇਹਨਾਂ ਦੇ ਚਾਚਾ ਜੀ ਦੇ ਲੜਕੇ ਗੁਰਮੇਲ ਸਿੰਘ ਵੀ ਇੰਡੀਅਨ ਆਰਮੀ ਦੇ ਵਿੱਚ ਬਤੌਰ ਸੂਬੇਦਾਰ ਦੀ ਨੌਕਰੀ ਆ ਜੋ ਹਜੇ ਕਰ ਰਹੇ ਹਨ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਰਿਟਾਇਰਮੈਂਟ ਮਿਲਣ ਤੋਂ ਬਾਅਦ ਜਦੋਂ ਜਸਵਿੰਦਰ ਸਿੰਘ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਪਹੁੰਚੇ ਤਾਂ ਫੈਮਿਲੀ ਦੇ ਵਿੱਚ ਦੇਖੋ ਵੀ ਕਿੰਨੀ ਖੁਸ਼ੀ ਦੀ ਝਲਕ ਆ ਜੋ, ਤੇ ਬਤੌਰ ਅੱਜ ਸਾਰਾ ਪਰਿਵਾਰ ਇੱਥੇ ਪਹੁੰਚਿਆ ਹੋਇਆ ਗਾ ਜਸਵਿੰਦਰ ਸਿੰਘ ਨੂੰ ਲੈਣ ਦੇ ਲਈ। ਤਾਂ ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਰੇਲਵੇ ਸਟੇਸ਼ਨ ਬਠਿੰਡਾ ਤੇ। ਤਾਂ ਦੋਸਤੋ, ਤੁਸੀਂ ਵੀ ਵਧਾਈਆਂ ਦਵੋ ਕਮੈਂਟਾਂ ਦੇ ਵਿੱਚ, ਵੀਡੀਓ ਨੂੰ ਜਿੰਨਾ ਹੋ ਸਕਦਾ ਅੱਗੇ ਵੱਧ ਤੋਂ ਵੱਧ ਜਰੂਰ ਸ਼ੇਅਰ ਕਰੋ। ਪੇਜ PB19 black D ਨੂੰ ਕਰੋ ਦੋਸਤੋ ਲਾਈਕ ਐਂਡ ਫੋਲੋ, ਤੁਹਾਡਾ ਆਪਣਾ ਚੈਨਲ PB19 black D. ਤੇ ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਬਠਿੰਡਾ ਜ਼ਿਲ੍ਹਾ ਦੇ ਪਿੰਡ ਲਹਿਰਾ ਮੁਹੱਬਤ ਦੇ ਜਸਵਿੰਦਰ ਸਿੰਘ ਸਨ ਆਫ ਗੁਰਜੰਟ ਸਿੰਘ ਅੱਜ ਆਪਣੇ ਘਰ ਆ ਜੋ ਵਾਪਸ ਪਰਤੇ ਹਨ ਸਬ ਸੂਬੇਦਾਰ ਦੀ ਰਿਟਾਇਰਮੈਂਟ ਤੋਂ ਬਾਅਦ, ਜਿਨ੍ਹਾਂ ਦਾ ਸਵਾਗਤ ਰੇਲਵੇ ਸਟੇਸ਼ਨ ਦੇ ਉੱਪਰ ਤੁਸੀਂ ਦੇਖੋ ਵੀ ਢੋਲ ਨਗਾਰਿਆਂ ਦੇ ਨਾਲ ਜਸਵਿੰਦਰ ਸਿੰਘ ਨੂੰ ਉਹਨਾਂ ਦੀ ਫੈਮਿਲੀ ਘਰ ਵਾਪਸ ਲੈ ਕੇ ਜਾ ਰਹੀ ਹੈਗੀ। ਢੋਲ ਨਗਾਰੇ ਵੱਜ ਰਹੇ ਹਨ। ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਰੇਲਵੇ ਸਟੇਸ਼ਨ ਤੇ ਤੁਸੀਂ ਦੇਖੋ।